ਬੈ ਬੈ ਬੈ।
ਉਹ ਕਹਿੰਦਾ ਪਾਸ਼ਾ ਪਰੇ ਹੋ ਜਾ, ਕੋ ਬੋ ਆਣ।
ਨਹੀਂ, ਗੂੰਗੇ ਤੇ ਚਾਹ ਲੁੜੀ ਆ ਉਹ ਆ।
ਇਹਦਾ ਸਿਰ ਵਿੱਚ ਜਿਵੇਂ ਬੰਬ ਅੜਿਆ ਹੁੰਦਾ।
ਪਾਸ਼ਾ ਸਾਹਿਬ ਅੱਜ ਸਾਡੇ ਕੋਲ ਆਇਆ ਜੀ ਬੜੇ ਦਿਨਾਂ ਬਾਅਦ ਹੈ। ਪਾਸ਼ਾ ਸਾਹਿਬ ਕਿੱਥੇ ਰਹੇ ਇੰਨੇ ਮਸਰੂਫੀਅਤ, ਟਾਈਮ ਹੀ ਨਹੀਂ ਦਿੰਦੇ?
ਮੈਂ ਨਾਸਰ ਭਾਈ ਕੋ ਤਕਰੀਬਨ ਹਫਤਾ ਕੁ ਬਿਮਾਰ ਹੀ ਰਿਹਾ।
ਬਿਮਾਰ ਹੀ ਰਿਹਾ।
ਕੋ ਸਿਹਤ ਸੂਹ ਠੀਕ ਨਹੀਂ ਸੀ, ਤਾਂ ਕਰਕੇ ਅੱਜ ਸੰਗੀਆਂ ਨੂੰ ਮਿਲਣ ਵਾਸਤੇ ਪਹੁੰਚੇ ਆ ਜੀ।
ਢਿੱਲਾ ਸੀ ਉਹ ਵੀ ਤਾਂ ਹੀ ਤੇਰਾ ਸਿੱਪੀ ਵਰਗਾ ਨਿਕਲਿਆ।
ਉਹ ਵੀ ਸ਼ਾਹ ਸਾਹਿਬ ਨੂੰ ਕਿਹਾ ਸੀ ਵੀ ਸਰਕਾਰ ਅੱਜ ਮਿਲਦੇ ਆ ਤੁਹਾਨੂੰ ਜ਼ਰੂਰ ਆਣ ਕੇ ਇਨਸ਼ਾਅੱਲਾ।
ਅੱਛਾ ਜੀ।
ਫੇਰ ਸੁਬਾਹ ਇੱਥੇ ਆਏ ਫਸਟ ਟਾਈਮ ਤੁਹਾਡੇ ਕੋਲ, ਤੁਸੀਂ ਸਾਡੇ ਆਉਣ ਤੋਂ ਪਹਿਲਾਂ ਨਿਕਲ ਗਏ, ਦੁਬਾਰਾ ਫੇਰ ਭਾਈ ਹੁਣ ਹਾਜ਼ਰ
ਤੁਸੀਂ ਲੇਟ ਹੋਏ ਨਾ
ਇਹ ਤੁਸੀਂ ਗੇੜੇ ਅੱਜ ਬੜੇ ਲੱਗੇ, ਕੀ ਗੱਲ ਇਕੱਠੇ?
ਇਹ ਲਵਾਉਣ ਵਾਲਾ ਕਿਹੜੇ
ਸਾਰੇ ਟੁੱਟ
ਲੋਕਲ ਕਮੇਟੀ ਖੇਡਣ
ਗਰੁੱਪ 'ਚ ਨਹੀਂ ਆਏ ਮਤਲਬ?
ਗਰੁੱਪ ਚ ਆਉਂਦੇ ਹੀ ਨਹੀਂ ਹੈਗੇ ਇਹ।
ਯਾਰ ਗਰੁੱਪ 'ਚ ਤੇ
ਵੱਡੇ ਬੰਦੇ ਨੇ ਗਰੁੱਪ 'ਚ ਰਿਪਲਾਈ ਨਹੀਂ ਕਰਦੇ।
ਯਾਰ ਮੈਨੂੰ ਮੈਂ ਇੱਕ ਦਿਨ ਮੈਸੇਜ ਕੀਤਾ, ਮੈਨੂੰ ਪਤਾ ਨਹੀਂ ਲੱਗਾ, ਮੈਂ ਕਿਹਾ ਸੁਣਿਆ।
ਕਿਸੇ ਹੋਰ ਗਰੁੱਪ 'ਚ ਕਰਦਾ ਹੋਣਾ ਵਾ, ਕਿਸੇ ਹੋਰ ਗਰੁੱਪ 'ਚ
ਇਹਨੇ ਕਰਨਾ ਤੁਹਾਨੂੰ ਸੀਗਾ, ਹੋ ਕਿਸੇ ਨੂੰ ਗਿਆ।
ਆਹੋ, ਤਾਂ ਹੀ ਫਿਰ ਤੁਹਾਡਾ ਰਿਪਲਾਈ ਨਹੀਂ ਆਇਆ ਕੋਈ।
ਉਹ ਕਿਤੇ ਲਾਹੌਰ ਵਾਲਿਆਂ ਗਰੁੱਪਾਂ 'ਚ ਗਿਆ।
ਨਹੀਂ, ਲਾਹੌਰ ਵਾਲਾ ਗਰੁੱਪ ਲੈਦਾ ਹੀ ਹੈ।
ਉਹੀ ਨਾ।
ਮੈਂ ਕਿਹਾ ਸੁਣਾ ਵੇ ਤੇ- ਤੇ ਪਾਸ਼ੇ ਨੂੰ, ਇਹਨੂੰ Pasha Jatt ਕਹਿੰਦੇ ਆ।
ਅੱਛਾ।
ਇਲਾਕੇ ਵਾਲੇ ਨੂੰ Pasha Jatt ਕਹਿੰਦੇ ਆ।
ਕਹਿੰਦੇ ਹੋਣਗੇ ਜੀ, ਸਾਡੇ ਤੱਕ ਤੇ ਆਵਾਜ਼ ਨਹੀਂ ਪਹੁੰਚੀ।
ਹਾਂ ਵੀ ਨੂਰੀ।
ਪਾਸ਼ਾ ਗਿਆ ਆਪਣੇ ਚੋਰੀ ਇੱਥੇ ਨਾ, ਇੱਕ ਮਿੰਟ ਠਹਿਰ। ਪਾਸ਼ਾ ਗਿਆ ਆਪਣੇ ਇੱਥੇ ਨਾ ਪਿੰਡ ਚ ਲੱਸੀ ਲੁੱਸੀ ਲੈਣ ਘਰ ਜਾ ਵੜਿਆ ਸ਼ਾਹ ਸਾਹਿਬ।
ਅੱਛਾ।
ਥੋੜ੍ਹਾ ਨੇੜੇ ਹੋ, ਆਵਾਜ਼ ਵੀ ਆਵੇ ਵਿੱਚ। ਲੱਸੀ ਲੁੱਸੀ ਲੈਣ ਜਾ ਵੜਿਆ ਘਰ 'ਚ ਤੇ ਚੌਧਰਾਣੀ ਜਿਹੜੀ ਸੀ ਨਾ, ਉਹਨੇ ਕਿਹਾ ਵੀ ਪਾਸ਼ਾ ਬਹਿ ਜਾ ਕੋਲੇ, ਦੋ ਕੁ ਮੈਨੂੰ ਮਿੰਟ ਲੱਗਣੇ ਆ ਵੀ ਤੈਨੂੰ ਰਿੜਕ ਕੇ ਦਿੰਨੀ ਆ। ਉਹ ਜਦੋਂ ਰਿੜਕ ਕੇ ਐ ਥੋੜੇ ਅੱਗੇ ਨੂੰ ਹੋ ਕੇ ਕਰਨ ਲੱਗੀ ਨਾ, ਤੇ ਉਹ ਉਹਨੂੰ ਹਵਾ ਸਰ ਗਈ।
ਅੱਛਾ।
ਤੇ ਪਾਸ਼ੇ ਉਹਨਾਂ ਨੇ ਵੀ ਸੁਣ ਲਈ ਹਵਾ। ਹਾਂ, ਉਹਨੇ ਕਿਹਾ ਵੀ, ਉਹਨੇ ਨਾ ਕਿਹਾ ਵੀ ਇਹਦੇ ਹੈ ਹੀ ਸਿਰੇ ਦਾ ਬੰਦਾ ਆ, ਇਹ ਲੁੱਚਾ ਬੰਦਾ, ਇਹ ਜਾ ਕੇ ਮੈਨੂੰ ਫੰਡੂ ਪੂਰੇ ਪਿੰਡ ਵਿੱਚ ਜਾ ਕੇ ਥਾਂ ਥਾਂ ਜਾਣ ਵਾਲਾ ਬੰਦਾ ਆ, ਮੇਰੀ ਭੰਡੀ ਲਾਊਗਾ। ਉਹਨੇ ਨਾ ਪੀੜੀ ਨੂੰ ਦੋ ਤਿੰਨ ਵਾਰੀ ਅੱਗੇ, ਦੋ ਤਿੰਨ ਵਾਰੀ ਪਿੱਛੇ ਉਹਦੀਆਂ ਚੀਕਾਂ ਚੂਕਾਂ ਪਵਾਈਆਂ। ਪਾਸ਼ਾ ਕਹਿੰਦਾ ਨਹੀਂ ਚੌਧਰਾਣੀਏਂ ਪਹਿਲੀਆਂ ਸੁਰਾਂ ਹੀ ਹੋਰ ਸੀ। ਉਹ ਗੱਲ ਨਹੀਂ ਬਣਨੀ ਹੈਗੀ ਆ।
ਉਹ ਕਹਿੰਦਾ ਖੋਤੇ ਨੂੰ ਜਗ੍ਹਾ ਦੇ ਦੋ, ਉਹਨੇ ਵੀ ਬਹਿਣਾ।
ਇੰਨੀ ਗਰਮੀ ਆ, ਇਨਸਾਨ ਤੇ ਇਨਸਾਨ, ਖੋਤੇ ਦਾ ਵੀ ਬੁਰਾ ਹਾਲ ਹੋਇਆ।
ਉਹਨੇ ਕਿਹਾ ਖੋਤਾ ਮੇਰੇ ਲੱਗ ਚਲੋ, ਤੈਨੂੰ ਵੀ ਭਾਲਾ ਜਗ੍ਹਾ ਦੇ ਦੋ। ਓਏ ਹੋਏ।
ਪਾਸ਼ਾ ਗੱਲ ਦੱਸੀ ਨਾ ਯਾਰ।
ਆਹੋ।
ਇੱਜ਼ਤਦਾਰ ਬੰਦੇ ਆ ਗਾਂ।
ਨਹੀਂ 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 ਨਹੀਂ, ਇਹ ਗੱਲ ਤਾਂ ਕਰਨੀ ਕਰਨੇ ਵਾਲੀ ਹੈ। ਇਹ ਲਾਇਓ ਵੀ ਨਾ, ਇਦਾਂ ਦੀ ਚੰਗੀ ਵੀ ਨਹੀਂ ਹੁੰਦੀ।
ਨਹੀਂ ਹੁਣ ਤੂੰ ਸਾਨੂੰ ਤਾਂ ਦੱਸ ਹੀ ਦਿੱਤੀ, ਹੁਣ ਅਸੀਂ ਕਿਉਂ ਨਾ ਲਾਈਏ? ਕਿਉਂ ਵਲੀਦ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉਸਤਾਦ ਜੀ, ਪਾਸ਼ਾ ਸਾਹਿਬ ਦੀਆਂ ਬੜੀਆਂ ਤਾਰੀਫਾਂ ਕਰਨ ਦੇ, ਇਹਨਾਂ ਦੀ ਪਿੰਡ 'ਚ ਕੈਂਚੀ ਮਸ਼ਹੂਰ ਆ।
ਸਾਈਕਲ ਚਲਾਉਣ ਵਾਲੀ?
ਆਹੋ, ਨਹੀਂ ਆਹੋ।
ਜਾਂ ਮੱਝਾਂ ਦੀ ਪੂਛਾਂ ਕੱਟਣ ਵਾਲੀ?
ਨਹੀਂ, ਇਹਨਾਂ ਦੀ ਤੀਲੀ ਮਸ਼ਹੂਰ ਆ। ਹਾਂ।
ਕੰਨ 'ਚ ਫੇਰਨ ਵਾਲੀ?
ਨਹੀਂ ਨਹੀਂ, ਅੱਗ ਲਾਉਣ ਵਾਲੀ।
ਅੱਛਾ, ਅੱਗ ਲਾਉਣ ਵਾਲੀ।
ਹਾਚੀ ਰੱਖਦਾ, ਕਿਤੇ ਵੀ ਲੋੜ ਪੈ ਸਕਦੀ।
ਹਦਵਾਣਿਆਂ ਦੇ ਦੌਰ ਦੇ ਵਿੱਚ, ਟਾਈਮ ਦੇ ਵਿੱਚ ਜਦੋਂ ਹਦਵਾਣੇ ਖਰਬੂਜੇ ਦਾ ਸੀਜ਼ਨ ਹੁੰਦਾ ਤੇ ਇਹਦੀ ਤੇ ਵਾਰੀ ਨਹੀਂ ਆਉਂਦੀ ਹੈਗੀ। ਇਹਨੂੰ ਕਹਿੰਦੇ ਤੁਰਾ ਜਾਂਦੇ ਐ ਘੁਮਾ ਕੇ ਨਾ ਹਦਵਾਣਾ ਪਾੜ ਦਿੰਦਾ ਇਹ।
ਇਹ ਸੁਣ ਕੇ ਦੱਸ ਦਿੰਦੇ
ਲਾਲ ਚੈੱਕ ਕਰ ਲਓ।
ਲਾਲ ਚੈੱਕ, ਸਾਰੇ ਲਾਲ ਆ ਹੈਂ।
ਹੂੰ ਲਾਲ ਏ ਮਾਲ ਏ।
ਬਸ ਬਸ।
ਓਏ ਉਹ ਕਹਿੰਦਾ ਉਹ ਦੇਜਕੀ ਦਾ ਕਿੱਦਾਂ ਕਰਨਾ?
ਦੇਖ ਲਓ ਜੀ, ਉਹ ਬੰਦਾ ਸਾਡਾ ਥੋੜ੍ਹਾ ਜਿਹਾ ਬੋਲਣ ਵੱਲੋਂ ਆ ਥੋੜ੍ਹਾ ਜਿਹਾ گھٹ ਬੋਲਦਾ ਐ ਤੇ ਉਹ ਦੂਜਾ ਤਰਜਮਾ ਕਰਨ ਵਾਲਾ ਪੂਰਾ ਤਰਜਮਾ ਕਰਦਾ।
ਉਹ ਕੱਲਾ ਤਰਜਮਾ ਨਹੀਂ ਕਰਦਾ, ਉਹ ਵਾਸ਼ਰੂਮ ਚ ਧੋਂਦਾ ਧੁੰਦਾ ਵੀ ਹੋਈ।
ਉਹ ਕਹਿੰਦਾ ਚੁੱਪ।
ਮੂੰਹ ਬੰਦ ਕਰ।
ਹਾਂ।
ਕੰਮ ਦੀ ਗੱਲ।
ਉਹਨੇ ਕਿਹਾ ਮੇਰੇ ਕੁੱਤੇ ਦੇ ਬਾਰੇ ਕੋਈ ਗੱਲ ਨਹੀਂ ਕਰਨੀ, ਵਫਾਦਾਰ ਡੋਗੀ ਹੈ ਮੇਰਾ।
ਇਹ ਵੀ ਸ਼ੁਕਰ ਆ ਬਾਬਰ ਗੁੰਗਾ ਬਣਾ ਤਾ ਤੇ ਕੰਮ ਭੱਗ ਜਾਣਾ।
ਕੰਮ ਭੱਗ ਜਾਣਾ। ਇਹ ਕਿਤੇ ਕਿਤੇ ਬੋਲਣ ਵੀ ਲੱਗ ਪੈਂਦਾ ਆ।
ਹਾਂ।
ਆਹੋ, ਇਹਦਾ ਕੋਈ ਪਤਾ ਨਹੀਂ ਕਦੋਂ ਬੋਲਣ।
ਸੁਣੀ ਐ ਗੱਲ ਬਈ, ਸੁਣੀ ਐ।
ਕਹਿੰਦਾ ਕੀ ਕਰਨਾ ਭਾਜੀ ਫਿਰ?
ਕਾਹਦਾ?
ਦੇਚਕੀ ਦਾ।
ਚਲੋ ਚਲੋ, ਪਕਾਓ।